Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਿਹੜਾ ਮਨੁੱਖ ਪਰਾਇਆ ਧਨ ਵੇਖ ਕੇ ਮੋਹਿਤ ਹੁੰਦਾ ਹੈ, ਉਹ ਜ਼ਰੂਰ ਚੋਰ ਬਣੇਗਾ। ਜੇ ਤਨ ਚੋਰ ਨਹੀਂ ਬਣਿਆ ਤਾਂ ਮਨ ਤਾਂ ਚੋਰ ਬਣ ਹੀ ਜਾਏਗਾ ਅਤੇ ਜਦੋਂ ਮੌਕਾ ਬਣਿਆ ਤਾਂ ਤਨ ਨਾਲ ਚੋਰੀ ਵੀ ਕਰ ਲਵੇਗਾ। ਇਸ ਲਈ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ, ਇਤਨੇ ਚੋਰ ਹਰਾਮ ਦਾ ਮਾਲ ਖਾਣ ਵਾਲੇ ਹਨ ਜਿਨ੍ਹਾਂ ਦੀ ਗਿਣਤੀ ਵੀ ਨਹੀਂ ਹੋ ਸਕਦੀ। ਅਸੰਖ ਚੋਰ ਹਰਾਮਖੋਰ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਵਿੱਚ ਹੀ ਫਰਮਾਨ ਕਰਦੇ ਹਨ, ਹੇ ਜੀਵ, ਤੂੰ ਕੀ ਕਰਤੂਤਾਂ ਕਰਦਾ ਹੈ? ਚੋਰੀ ਕਰਕੇ ਜੋ ਧਨ ਮਾਲ ਲਿਆਉਂਦਾ ਰਿਹਾ ਹੈ, ਤੈਨੂੰ ਉਹ ਮਨ ਵਿੱਚ ਪਸੰਦ ਆਉਂਦਾ ਰਿਹਾ। ਇਸ ਤਰ੍ਹਾਂ ਨਾ ਇਸ ਲੋਕ ਵਿੱਚ ਸੋਭਾ ਖੱਟੀ, ਨਾ ਪਰਲੋਕ ਵਿੱਚ ਆਸਰਾ ਮਿਲਣ ਦਾ ਪ੍ਰਬੰਧ ਹੋਇਆ ਅਤੇ ਕੀਮਤੀ ਮਨੁੱਖਾ ਜਨਮ ਜਾਇਆ ਕਰ ਲਿਆ। ਕਰ ਚੋਰੀ ਮੈਂ ਜਾ ਕਿਛ ਲੀਆ, ਤਾ ਮਨ ਭਲਾ ਪਾਇਆ, ਹਲਤ ਨਾ ਸੋਭਾ ਪਲਤ ਨਾ ਢੋਈ, ਅਹਿਲਾ ਜਨਮ ਗਵਾਇਆ। ਮਹਾਂਪੁਰਖ ਬਚਨ ਕਰਦੇ ਸਨ ਕਿ ਸੱਤ ਸਾਲ ਤੋਂ ਚੌਦਾਂ ਸਾਲ ਦੇ ਬੱਚੇ ਅੰਦਰ ਮਾਂ ਜਿਹੋ ਜਿਹੇ ਮਰਜ਼ੀ ਸੰਸਕਾਰ ਭਰ ਸਕਦੀ ਹੈ, ਜਿਵੇਂ ਨਰਮ ਟਾਹਣੀ ਨੂੰ ਜਿਹੜੇ ਪਾਸੇ ਮਰਜ਼ੀ ਮੋੜ ਲਈਦਾ ਹੈ। ਪਰ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਬੁਰੇ ਕੰਮਾਂ ਵੱਲੋਂ ਨਹੀਂ ਝਿੜਕਦੇ, ਉਹ ਖੁਦ ਹੀ ਬੱਚਿਆਂ ਦੇ ਦੁਸ਼ਮਣ ਹਨ। ਸਾਡੀ ਅੱਜ ਦੀ ਇੱਕ ਐਸੀ ਹੀ ਮਾਂ ਦੀ ਸਾਖੀ, ਜਿਸ ਨੇ ਚੋਰੀ ਕਰਨ ਤੇ ਵੀ ਬੱਚੇ ਨੂੰ ਨਾ ਰੋਕਿਆ ਅਤੇ ਕਿਸ ਤਰ੍ਹਾਂ ਉਸ ਨੂੰ ਮੌਤ ਦੇ ਮੂੰਹ ਤੱਕ ਪਹੁੰਚਾ ਦਿੱਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੱਚਾ ਸਕੂਲ ਵਿੱਚ ਪਹਿਲੇ ਦਿਨ ਪੜ੍ਹਨ ਲਈ ਗਿਆ ਤਾਂ ਕਿਸੇ ਦੀ ਕਾਪੀ ਚੁਰਾ ਕੇ ਲੈ ਆਇਆ। ਮਾਂ ਨੇ ਬੱਚੇ ਨੂੰ ਸਮਝਾਉਣ ਦੀ ਜਗ੍ਹਾ ਸਗੋਂ ਉਸ ਨੂੰ ਸ਼ਾਬਾਸ਼ ਦਿੱਤੀ। ਅਗਲੇ ਦਿਨ ਇਹੋ ਬੱਚਾ ਕਿਸੇ ਦਾ ਪੈਨ ਚੁਰਾ ਕੇ ਲਿਆਇਆ ਤਾਂ ਮਾਂ ਨੇ ਫਿਰ ਨਹੀਂ ਸਮਝਾਇਆ। ਹੌਲੀ-ਹੌਲੀ ਇਹ ਬੱਚਾ ਵੱਡਾ ਹੋ ਕੇ ਚੋਰ ਹੀ ਬਣ ਗਿਆ। ਇਸ ਨੇ ਰਾਜੇ ਦੇ ਮਹਿਲਾਂ ਵਿੱਚ ਜਾ ਚੋਰੀ ਕੀਤੀ ਅਤੇ ਪਕੜਿਆ ਗਿਆ। ਰਾਜੇ ਨੇ ਉਸ ਨੂੰ ਮੌਤ ਦਾ ਹੁਕਮ ਸੁਣਾ ਦਿੱਤਾ। ਜਦੋਂ ਉਸ ਨੂੰ ਸੂਲੀ ਚਾੜ੍ਹਨ ਲੱਗੇ ਤਾਂ ਚੋਰ ਨੂੰ ਉਸ ਦੀ ਆਖਰੀ ਇੱਛਾ ਪੁੱਛੀ ਗਈ। ਉਸਨੇ ਕਿਹਾ, ਮੈਨੂੰ ਮੇਰੀ ਮਾਂ ਨਾਲ ਮਿਲਾ ਦਿਓ। ਹੁਣ ਜਦੋਂ ਉਸ ਦੀ ਮਾਂ ਨੇੜੇ ਮਿਲਣ ਆਈ ਤਾਂ ਬੱਚੇ ਨੇ ਉਸ ਦੇ ਕੰਨ ਤੇ ਦੰਦੀ ਵੱਢ ਕੇ ਕੰਨ ਤੋੜ ਦਿੱਤਾ ਅਤੇ ਆਖਿਆ, ਜਦੋਂ ਮੈਂ ਪਹਿਲੀ ਵਾਰੀ ਚੋਰੀ ਕੀਤੀ ਸੀ, ਜੇ ਤੂੰ ਮੈਨੂੰ ਵਰਜਿਆ ਹੁੰਦਾ ਤਾਂ ਅੱਜ ਮੈਂ ਸੂਲੀ ਤੇ ਨਹੀਂ ਸੀ ਚੜ੍ਹਨਾ। ਹੁਣ ਦਰਗਾਹ ਵਿੱਚ ਵੀ ਮੇਰੀ ਕਿਸੇ ਹਾਮੀ ਨਹੀਂ ਭਰਨੀ। ਸਤਿਗੁਰੂ ਜੀ ਵੀ ਇਹੀ ਫਰਮਾਨ ਕਰਦੇ ਹਨ, ਚੋਰ ਜਿੰਨਾ ਮਰਜ਼ੀ ਸਿਆਣਾ ਹੋਵੇ, ਸੋਹਣਾ ਹੋਵੇ, ਉਸ ਦੀ ਕਦਰ ਕੀਮਤ ਦੋ ਕੌਡੀਆਂ ਦੀ ਹੀ ਹੈ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਸਿਆਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਨਾ। ਜੇ ਸਾਥ ਰਖੀਐ ਦੀਜੈ ਲਲਾਏ, ਜਾਂ ਪਰਖੀਐ ਖੋਟਾ ਹੋਏ ਜਾਏ। ਜੈਸਾ ਕਰੇ ਸੋ ਤੈਸਾ ਪਾਵੇ, ਆਪ ਬੀਜ ਆਪੇ ਹੀ ਖਾਵੈ। ਜੇ ਵਡਿਆਈ ਆਪੇ ਖਾਏ, ਜੇਹੀ ਸੁਰਤ ਤੇਹੈ ਰਾਹਿ ਜਾਏ। ਜੇ ਸੋ ਕੂੜੀਆਂ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਤੁਧ ਭਾਵੈ ਅੱਧੀ ਪਰਵਾਨ, ਨਾਨਕ ਜਾਣੈ ਜਾਣ ਸੁਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।